The Daily India News.
ਠੰਡਾ ਮਿੱਠਾ ਜਲ ਵਾਹਿਗੁਰੂ, ਕੁਲਫੀਆਂ ਦਾ ਲੰਗਰ ਵੀ ਜੀ, ਕੁਲਫੀਆਂ ਦਾ ਲੰਗਰ ਵੀ ਜੀ, ਠੰਡਾ ਮਿੱਠਾ ਜਲ ਵਾਹਿਗੁਰੂ।
ਸਭ ਕਿਛ ਜਾਣਦਾ ਬਿਨ ਬੋਲਿਆ, ਸਭ ਕਿਛ।
ਇੱਕ ਆਪਾਂ ਗੱਲ ਕਰਾਂਗੇ ਜੀ ਪਿੰਡ ਵਾਸੀਆਂ ਦੇ ਨਾਲ, ਇਹਨਾਂ ਕੋਲ ਇਹਨਾਂ ਪਿੰਡ ਦਾ ਨਾਮ ਪੁੱਛਾਂਗੇ ਔਰ ਅੱਜ ਜਿਹੜਾ ਇਹਨੇ ਲੰਗਰ ਲਾਇਆ ਹੋਇਆ, ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੋਈ ਆ। ਆ ਮੈਂ ਦਿਖਾ ਦਿੰਦਾ ਕਿ ਸੇਵਾਦਾਰ ਪਹੁੰਚੇ ਹੋਏ ਨੇ ਔਰ ਛੋਟੇ ਛੋਟੇ ਸੇਵਾਦਾਰ ਵੀ ਵਿੱਚ ਨੇ, ਕੁਲਫੀਆਂ ਦਾ ਲੰਗਰ ਵੀ ਲਾਇਆ ਹੋਇਆ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜੀ ਜਿਹੜਾ ਲੰਗਰ ਲਾਇਆ ਹੋਇਆ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ। ਹਾਂਜੀ ਬਾਬਾ ਜੀ, ਅੱਜ ਜਿਹੜਾ ਲੰਗਰ ਲਾਇਆ, ਪਿੰਡ ਦਾ ਨਾਮ ਕੀ ਆਪਣੇ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦਾ ਨਾਮ ਹਰਦੋ ਪੁਤਲੀ ਹੈ ਜੀ।
ਹਰਦੋ ਪੁਤਲੀ, ਥੋੜਾ ਜਿਹਾ ਉੱਚੀ ਬੋਲਿਓ। ਠੀਕ ਹੈ ਜੀ। ਤੇ ਭਾਈ ਆਹ ਜਿਹੜਾ ਲੰਗਰ ਲਾਇਆ ਹੋਇਆ ਆ ਠੰਡੇ ਮਿੱਠੇ ਜਲ ਦਾ, ਕੀ ਕਹਿਣਾ ਚਾਹੁੰਦੇ ਹੋ?
ਇਹ ਬਾਬਾ ਜਵੰਤ ਸਿੰਘ ਜੀ ਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਲਾਉਂਦੇ ਹਾਂ ਜੀ।
ਅੱਛਾ ਜੀ।
ਏਅਰਪੋਰਟ ਤੇ ਮੇਲਾ ਜਿਹੜਾ।
ਅੱਛਾ ਜੀ।
ਉਹਦੀ ਯਾਦ ਵਿੱਚ ਆਪਾਂ ਹਰ ਸਾਲ ਕੜੀ ਚੌਲ, ਕੁਲਫੀਆਂ ਦਾ ਲੰਗਰ ਤੇ ਨਾਲ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲਦੀਆਂ ਨੇ।
ਅੱਛਾ ਜੀ, ਠੀਕ ਹੈ ਜੀ, ਧੰਨਵਾਦ ਜੀ। ਕਿੰਨੇ ਚਿਰ ਤੋਂ ਲੰਗਰ ਲਾ ਰਹੇ ਹੋ?
ਇਹ ਕਾਫੀ ਚਿਰ ਤੋਂ, 4 ਸਾਲ ਹੋ ਗਏ ਆ ਲੰਗਰ ਨੂੰ।
4 ਸਾਲ ਤੋਂ ਲਗਾਤਾਰ ਲਾ ਰਹੇ ਹੋ।
ਤੇ ਬੱਚੇ ਨਾਲ ਰਲੇ ਆ ਸਾਰੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ, ਸਾਰੇ ਨਗਰ ਦੇ ਸਹਿਯੋਗ ਨਾਲ ਲੱਗਦਾ ਮੇਲਾ ਜੀ। ਇਹ ਹੁੰਮ ਹੁਮਾ ਕੇ ਲੱਗਦਾ ਵਾ, ਬਹੁਤ ਵਧੀਆ ਸਾਰਾ ਨਗਰ ਸਾਥ ਦਿੰਦਾ ਜੀ ਸਾਡਾ।
ਠੀਕ ਹੈ ਜੀ। ਅੱਛਾ, ਬਿੱਟੂ ਜੀ ਮੀਰਾਕੋਟ ਤੋਂ। ਤੇ ਮੀਰਾਕੋਟ, ਤੁਸੀਂ ਮੀਰਾਕੋਟ ਕਾਫੀ ਦੂਰ ਪੈ ਜਾਂਦਾ, ਇੱਥੇ ਸੇਵਾ ਕਰਨ ਪਹੁੰਚੇ ਹੋ?
ਹਾਂਜੀ ਜੀ, ਇੱਥੇ ਸਾਡੀ ਜ਼ਮੀਨ ਹੈ ਜੀ, ਇੱਥੇ ਅਸੀਂ ਸੇਵਾ ਕਰਨ ਵਾਸਤੇ ਪਹੁੰਚੇ ਅੱਜ। ਇਹ ਲੰਗਰ ਲਾਉਂਦੇ ਆ ਸੇਵਾਦਾਰ, ਇਹਨਾਂ ਨੂੰ ਹੋ ਗਏ ਆ 4-5 ਸਾਲ। ਮੈਂ ਆ ਪਹਿਲੇ ਲੰਗਰ ਤੇ ਜੀ ਐਤਕਾਂ ਆਇਆ ਇੱਥੇ ਜੀ।
ਅੱਛਾ, ਤੇ ਇਹ ਲੰਗਰ ਸਿਰਫ ਪਿੰਡ ਦੇ ਸਹਿਯੋਗ ਨਾਲ ਲੱਗਦਾ, ਕੋਈ NRI ਭਰਾਵਾਂ ਦਾ ਯਾਰ ਹੋਰ ਕਿਸੇ ਦੂਜੇ ਤੀਜੇ?
ਨਹੀਂ ਜੀ, ਇਹ ਪਿੰਡ ਦੇ ਸਹਿਯੋਗ ਨਾਲ ਲਾਉਂਦੇ ਜੀ, ਵੀਰ ਭਰਾ ਪੈਸੇ ਇਕੱਠੇ ਕਰਕੇ, ਸੇਵਾ ਇਕੱਠੀ ਕਰਕੇ ਤੇ ਫਿਰ ਲਾਉਂਦੇ ਆ ਜੀ।
ਠੀਕ ਹੈ, ਤੇ ਅੱਜ ਕਿਹੜੀ ਕਿਹੜੀ ਚੀਜ਼ ਦਾ ਲੰਗਰ ਲਾਇਆ ਗਿਆ ਸੀਗਾ?
ਅੱਜ ਇੱਥੇ ਲੰਗਰ ਲਾਇਆ ਗਿਆ ਕੜੀ ਚੌਲ ਦਾ ਜੀ।
ਅੱਛਾ ਜੀ।
ਠੰਡੇ ਮਿੱਠੇ ਜਲ ਦੀ ਛਬੀਲ ਜੀ।
ਕੁਲਫੀਆਂ ਦਾ ਲੰਗਰ ਜੀ, ਆਈਸਕ੍ਰੀਮ ਦਾ ਲੰਗਰ ਜੀ।
ਆਈਸਕ੍ਰੀਮ ਦਾ ਲੰਗਰ ਜੀ।
ਤੁਸੀਂ ਬੋਲੋ ਜੀ, ਇੱਕ ਵਾਰੀ ਤੁਸੀਂ ਰਿਪੀਟ ਕਰੋ, ਕੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਬਾਬਾ ਜੀ, ਅਸੀਂ ਲੰਗਰ ਰਿਹਾ ਜੀ, ਕੁਲਫੀਆਂ ਲੰਗਰ ਰਿਹਾ ਜੀ।
ਅੱਛਾ ਜੀ।
ਤੇ ਜਲ ਦਾ ਰਿਹਾ ਜੀ।
ਅੱਛਾ ਜੀ।
ਤੇ ਨਾਲ ਹੈ ਜੀ ਆਈਸਕ੍ਰੀਮ ਦਾ ਲਿਆ ਜੀ।
ਅੱਛਾ, ਤੇ ਹੁਣ ਤਕਰੀਬਨ ਇਸ ਵੇਲੇ 6:45 ਦਾ ਟਾਈਮ ਹੋ ਗਿਆ, ਤੇ ਕਿੰਨੇ ਵਜੇ ਸ਼ੁਰੂ ਕੀਤਾ ਸੀ ਲੰਗਰ?
ਜੀ ਬਾਬਾ ਜੀ, ਸਵੇਰੇ 8 ਵਜੇ ਕੀਤਾ ਸੀ।
ਤੇ ਹਜੇ ਤੱਕ ਚੱਲਣ ਦੇ, ਹਜੇ ਤੱਕ ਕੁਲਫੀਆਂ ਫੜੀਆਂ ਹੋਈਆਂ। ਕੁਲਫੀਆਂ ਦਿਖਾਈ ਫਿਰ ਤਾਂ ਕਰੀ ਮਾੜੀ ਜੀਆਂ। ਕਿਆ ਬਾਤ ਹੈ ਜੀ, ਮਤਲਬ ਆਪਾਂ ਰੋਕ ਰਗਾ ਕੇ ਸਾਰਿਆਂ ਨੂੰ ਕੁਲਫੀਆਂ ਵੰਡੀਆਂ ਜਾ ਰਹੀਆਂ।
ਜੀ ਬਹੁਤ ਮਿਹਰਬਾਨੀ ਜੀ, ਪੱਤਰਕਾਰ ਸਾਹਿਬ ਇੱਥੇ ਪਹੁੰਚੇ ਆ ਜੀ, ਸਾਡੇ ਹੁੰਮ ਹੁਮਾ ਕੇ ਪਹੁੰਚੇ ਆ ਜੀ, ਸਾਡੀ ਇਹ ਸੇਵਾ ਨੂੰ ਚਾਰ ਚੰਨ ਲਾਉਣ ਵਾਸਤੇ ਜੀ ਇਹ ਪਹੁੰਚੇ ਆ ਜੀ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ।
ਬੜਾ ਪਿੱਛੇ ਹੈਗਾ ਜੀ, ਇਹਨਾਂ ਤੋਂ ਗਾੜੀ ਕਰਕੇ ਮਾਰ ਤੋਂ
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
The Daily India News.